ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ ਅੱਜ ਅਸੀਂ ਅੰਮ੍ਰਿਤਸਰ ਦੇ durgaina mandir ਦੇ ਵਿੱਚ ਆਏ ਹੋਏ ਹਾਂ, ਜਿਸ ਤਰ੍ਹਾਂ ਕਿ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ durgaina mandir ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮਹਾਸਚਿਵ ਅਰੁਣ ਖੰਨਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਰਾਮ ਰਾਮ ਜੀ।
ਰਾਮ ਰਾਮ ਜੀ, ਰਾਮ ਰਾਮ।
ਭਾਜੀ, ਜਿਸ ਤਰ੍ਹਾਂ ਕਿ ਸ਼੍ਰੀ ਦੁਰਗਿਆਣਾ ਤੀਰਥ ਜਿਹੜਾ ਕਿ ਮੰਦਿਰ ਹੈ, ਤੁਹਾਡੀ ਕਮੇਟੀ ਵੱਲੋਂ ਜਿਹੜਾ ਕਿ ਇੱਥੇ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਔਰ ਉਹਦਾ ਇਤਿਹਾਸ ਕੀ ਹੈ?
ਐਸਾ ਹੈ ਕਿ ਇਹ ਜਿਹੜਾ ਸਾਡਾ ਦੁਰਗਿਆਣਾ ਤੀਰਥ ਦਾ ਜਿਹੜਾ ਇਹ ਲక్ష్ਮੀ ਨਾਰਾਇਣ ਮੰਦਿਰ ਹੈ, ਕਿਉਂਕਿ ਦੁਰਗਿਆਣਾ ਤੀਰਥ ਦੇ ਵਿੱਚ ਬਹੁਤ ਸਾਰੇ ਮੰਦਿਰ ਹੈ। ਰਾਮਾਇਣਕਾਲੀਨ ਬੜੇ ਹਨੂੰਮਾਨ ਜੀ ਦਾ ਮੰਦਿਰ ਆਪਣਾ ਲੰਗੂਰਾਂ ਵਾਲਾ ਹੈ। ਇਹ ਤੁਹਾਡੇ ਸਾਹਮਣੇ ਸੀਤਲਾ ਮਾਤਾ ਮੰਦਿਰ ਹੈ, ਲਗਭਗ 700 750 ਸਾਲ ਪੁਰਾਣਾ ਇਹ ਦੇਵ ਸਥਾਨ ਹੈ। ਇਹ ਪੁਰਾਤਨ ਨੇ ਸਾਰੇ। ਔਰ ਇਸ ਤੀਰਥ ਦੇ ਜਿਹੜੇ ਆਪਣਾ ਸ਼ਿਵ ਗੰਗਾ ਮੰਦਿਰ ਹੈ, ਔਰ ਇਹ ਮੰਦਿਰ ਜਿਹੜਾ ਸਾਡਾ ਕਿ ਅਮਰਨਾਥ ਯਾਤਰਾ ਦੀ ਜਿਹੜੀ ਪਹਿਲੀ ਛੜੀ ਸੀ, ਉਹਦਾ ਪੂਜਨ ਇੱਥੇ ਹੁੰਦਾ ਕਿ ਇੱਥੋਂ ਪੂਜਨ ਹੋ ਕਰਕੇ ਛੜੀ ਜਾਂਦੀ ਸੀ। ਔਰ ਇਹ ਜਿਹੜਾ ਹੈ, ਜਿਹੜਾ ਇਹ ਸਥਾਨ ਜਿਹੜਾ ਤੁਸੀਂ ਦੇਖ ਰਹੇ ਹੋ ਜਿੱਥੇ ਆਵਾਜ਼ ਆ ਰਹੀ, ਇਹ ਅੱਜ ਤੋਂ ਕੋਈ ਲਗਭਗ 98 ਸਾਲ, ਇਹ 98ਵਾਂ ਪਾਟ ਉਤਸਵ ਹੈ। ਪਾਟ ਉਤਸਵ ਕਹਿੰਦੇ ਆ ਸਥਾਪਨਾ ਦਿਵਸ ਨੂੰ।
ਤੇ ਜਿਹੜਾ ਕਿ 98 ਸਾਲ ਦਾ ਜਿਹੜਾ ਐਰਕੀ ਇਸ ਸਾਲ ਜਿਹੜਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ, 98 ਸਾਲ ਹੋ ਗਏ ਨੇ।
ਹਾਂਜੀ, 98 ਸਾਲ ਹੋ ਗਏ ਆ। ਅਗਲਾ ਸਾਲ 99 ਹੋ ਜਾਣਗੇ, ਫਿਰ ਉਸ ਤੋਂ ਬਾਅਦ ਸਾਡੀ ਸ਼ਤਾਬਦੀ ਸ਼ੁਰੂ ਹੋ ਜਾਏਗੀ।
ਔਰ ਕਿੰਨਾ ਵੱਲੋਂ ਜਿਹੜਾ ਕਿ ਇਹ ਜਿਹੜਾ ਆਰੰਭ ਕਿੰਨਾ ਵੱਲੋਂ ਕੀਤਾ ਗਿਆ ਸੀ ਜਿਹੜਾ?
ਐਸਾ ਹੈ ਕਿ ਇਹ ਜਿਹੜੇ ਸ਼੍ਰੀ ਲక్ష్ਮੀ ਨਾਰਾਇਣ ਜੀ ਦਾ ਵਿਗ੍ਰਹਿ ਹੈ, ਇਹ ਕਾਮਨ ਦੇ ਜਿਹੜੇ ਵਲਭਾਚਾਰਿਆ ਸੀਗੇ, ਉਹਨਾਂ ਨੇ ਸਥਾਪਨਾ ਕੀਤੀ ਸੀ। ਔਰ ਇੱਥੋਂ ਦੇ ਅੰਮ੍ਰਿਤਸਰ ਦੀ ਲੋਕਲ ਸਮਿਤੀ ਸੀ, ਕਮੇਟੀ ਸੀਗੀ, ਔਰ ਆਪਣੇ ਨਥੂਮਲ ਜੀ ਰੰਗ ਵਾਲੇ ਹੈ ਜੀ, ਔਰ ਆਪਣੇ ਉਹਨਾਂ ਨੇ ਮੂਰਤੀਆਂ ਸਾਰੀਆਂ ਲਿਆਂਦੀਆਂ ਸੀਗੀਆਂ। ਔਰ ਇਹਦੀ ਵੀ ਬਹੁਤ ਇੱਕ ਹੈਗੀ ਹੈ ਕਿ ਜਦੋਂ ਇਹ ਮੂਰਤੀਆਂ ਲਿਆ ਕੇ ਉਹਨਾਂ ਦੀ ਕੋਠੀ ਇੱਥੇ ਜਿੱਥੇ ਸੇਲ ਟੈਕਸ ਆਫਿਸ ਹੈ ਉੱਥੇ ਕੋਠੀ, ਉਹ ਕੋਠੀ ਉਹਨਾਂ ਦੀ ਉਹ ਹੈ ਸਾਰੀ। ਉਹ ਰਾਤ ਨੂੰ ਰੱਖੀ ਅਸੀਂ ਅੰਦਰ ਕਿ ਵੀ ਉੱਥੇ ਕਰਾਵਾਂਗੇ, ਅਤੇ ਉਹ ਜਿਸ ਵੇਲੇ ਰਾਤ ਨੂੰ ਸੁੱਤੇ ਪਏ ਨੇ, ਇੱਕਦਮ ਖਿੜਕੀਆਂ ਵੱਜੀਆਂ, ਖੁੱਲ੍ਹ ਗਈਆਂ ਖਿੜਕੀਆਂ, ਤੋਂ ਇੱਕਦਮ ਸਾਰੇ ਡਰ ਗਏ ਕੀ ਹੋ ਗਿਆ ਇਹ ਸਾਰਾ। ਅਤੇ ਉਹਨਾਂ ਨੇ ਦੇਖਿਆ ਕਿ ਵੀ ਕੀ ਗੱਲ ਹੋ ਗਈ, ਦੇਖਿਆ ਤੇ ਉਹ ਖਿੜਕੀ, ਉਹਨਾਂ ਕਿਹਾ ਬਈ ਇਹਦਾ ਮਤਲਬ ਹੈ ਠਾਕੁਰ ਕਹਿੰਦੇ ਕਿ ਹੁਣ ਮੈਨੂੰ ਜਲਦੀ ਕਰੋ। ਤੇ ਉਸ ਵੇਲੇ ਉਹ ਫਿਰ ਉਹਨਾਂ ਨੇ ਜਿਹੜਾ ਕਿ ਉਹ ਵਲਭਾਚਾਰਿਆ ਜੀ ਨੂੰ ਬੁਲਾਇਆ। ਫਿਰ ਉਹਨਾਂ ਨੇ, ਕਿਉਂਕਿ ਉਦੋਂ ਨਜ਼ਦੀਕ ਗੰਗਾ ਦਸ਼ਮੀ ਦਾ ਮਹੂਰਤ ਨਿਕਲਦਾ ਸੀ। ਗੰਗਾ ਦਸ਼ਮੀ ਉਹ ਦਿਨ ਹੈ ਕਿ ਜਦੋਂ ਸਵਰਗ ਦੇ ਵਿੱਚੋਂ ਗੰਗਾ ਰਾਜਾ ਭਗੀਰਥ ਧਰਤੀ 'ਤੇ ਲੈ ਕੇ ਆਏ ਸੀ, ਉਹ ਦਿਨ ਗੰਗਾ ਦਸ਼ਮੀ ਹੈ, ਉਹਦਾ ਨਾਂ ਹੀ ਗੰਗਾ ਦਸ਼ਮੀ ਹੋ ਗਿਆ। ਅਤੇ ਉਹ ਗੰਗਾ ਦਸ਼ਮੀ ਵਾਲੇ ਦਿਨ ਜਿਹੜਾ ਹੈ ਇਸ ਦੀ ਸਥਾਪਨਾ ਹੋਈ ਸੀ ਕਾਮਨ ਦੇ ਵਲਭਾਚਾਰਿਆ ਜੀ ਦੀ। ਹੁਣ ਅੱਜ ਉਹਨਾਂ ਦੀ 6ਵੀਂ ਕਿ 7ਵੀਂ ਪੀੜ੍ਹੀ ਹੈ ਜਿਹੜੀ ਅੱਜ ਉੱਥੇ ਕਾਮਨ ਜਿਹੜਾ ਹੈ ਇਹ ਬਰਸਾਨੇ ਦੇ ਨਜ਼ਦੀਕ ਪੈਂਦਾ ਹੈ, ਪੁਸ਼ਟੀ ਮਾਰਗ ਦਾ ਉਹ ਰਹਿੰਦਾ। ਫਿਰ ਉਹ ਜਿਹੜਾ ਹੈ ਇਹਦੀ ਸਥਾਪਨਾ ਹੋਈ ਸੀਗੀ ਔਰ ਉਹਦਾ ਅਸੀਂ ਇਹ ਮਨਾਉਂਦੇ ਹਾਂ। ਔਰ ਉਸ ਦੇ ਵਿੱਚ ਪੂਰੀ ਇਹਦੀ ਜਿਹੜੀ ਹੈ ਵਿਧੀ ਮੁਤਾਬਕ, ਕਿਉਂਕਿ ਉਸ ਦਿਨ ਸਵੇਰੇ ਜਿਹੜਾ ਹੈ, ਕਿਉਂਕਿ ਇਹਦੇ 3-4 ਦਿਨ ਇਹਦੇ ਫੰਕਸ਼ਨ ਚੱਲਦੇ ਆ, ਕਿਉਂਕਿ ਠਾਕੁਰ ਜੀ ਦਾ ਉਤਸਵ ਹੈ। ਅੱਜ ਜਿਸ ਤਰ੍ਹਾਂ ਸੀਗੀ ਸ਼ੋਭਾ ਯਾਤਰਾ ਸੀ, ਸ਼ੋਭਾ ਯਾਤਰਾ ਸਾਰਾ ਠਾਕੁਰਾਂ ਦੇ ਸਭ ਚਾਂਦੀ ਦੇ ਰਥਾਂ ਦੇ ਵਿੱਚ ਸਾਰੀਆਂ ਸਭ ਨਿਕਲੀਆਂ। ਸਮਾਜਿਕ ਤਾਂ ਆਧਿਆਤਮਿਕ ਸਭ ਉਸ ਦੇ ਉੱਤੇ ਰਹਿੰਦਾ ਹੈ। ਕੱਲ੍ਹ ਵੀ ਸਾਰਾ ਠਾਕੁਰ ਜੀ ਦਾ ਗੁਣਗਾਨ ਜਿਸ ਤਰ੍ਹਾਂ ਹੁਣ ਚੱਲ ਰਿਹਾ ਹੈ, ਪਰਸੋਂ ਵੀ ਠਾਕੁਰ ਜੀ ਦਾ ਗੁਣਗਾਨ ਰਹੇਗਾ, ਯਾਨੀ 5 ਵਜੇ ਸ਼ੁਰੂ ਹੋ ਜਾਏਗਾ ਹਰੀ ਇੱਛਾ ਤੱਕ, ਜਦੋਂ ਤੱਕ ਠਾਕੁਰ ਜੀ ਦੀ ਇੱਛਾ ਹੋਏਗੀ।
ਪਰ ਜਿਹੜੀ ਤੁਸੀਂ ਕਹਿ ਰਹੇ, ਜਿਹੜੀ ਜਿਨ੍ਹਾਂ ਵੱਲੋਂ ਸਥਾਪਨਾ ਕੀਤੀ ਗਈ ਸੀ, ਕਿ ਉਹਨਾਂ ਦੇ ਪਰਿਵਾਰ ਇੱਥੇ ਜਦੋਂ ਜਦੋਂ ਸਥਾਪਨਾ ਦਿਵਸ ਹੁੰਦਾ ਹੈ ਉਹ ਇੱਥੇ ਪਹੁੰਚਦੇ ਨੇ?
ਐਸਾ ਹੈ ਕਿ ਜਿਨ੍ਹਾਂ ਨੇ ਇਹ ਇੱਕ ਜੁਆਇੰਟ ਸਮਾਜ ਦਾ ਸੀ, ਕਿਸੇ ਦਾ ਪ੍ਰਾਈਵੇਟ ਨਹੀਂ ਸੀ, ਪਰਸਨਲ ਨਹੀਂ ਸੀਗਾ। ਲੋਕਾਂ ਨੇ ਸਭ ਨੇ ਸਮੂਹਿਕ ਰੂਪ ਨਾਲ ਪ੍ਰਯਾਸ ਕਰਕੇ ਤੇ ਇਹ ਮੰਦਰ ਨਿਰਮਾਣ ਕੀਤਾ ਸੀ। ਵੈਸੇ ਜਿਹੜਾ ਅਸੀਂ ਦੇਖਿਆ ਹੈ, ਜੋ ਸਾਨੂੰ ਸਾਡੇ ਜਿਹੜੇ ਹੁਣ ਅਸੀਂ ਸਾਡੇ ਪੜ੍ਹੇ ਲਿਖੇ ਲੋਕ ਕਾਫੀ ਲਗਾਏ ਹੈ ਤੇ ਰਿਸਰਚ ਦੇ ਵਿੱਚ ਜਿਹੜਾ ਗਜ਼ਟ 'ਚ ਆਇਆ, ਹਿਸਟਰੀ ਦੇ ਜਿਹੜੇ ਲੱਗਿਆ ਕਿ ਇਹ ਸਾਡਾ ਉਸ ਤੋਂ ਬਹੁਤ ਪੁਰਾਣਾ ਇਹ ਤਲਾਬ ਹੈ, ਛੱਪੜੀ ਹੁੰਦੀ ਸੀ ਇਹ। ਔਰ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਕਾਫੀ ਪੁਰਾਣਾ ਹੈ ਔਰ ਇੱਥੇ ਬਣਾਉਣ ਦਾ ਇਸ ਕਰਕੇ ਸੀ ਕਿਉਂਕਿ ਹਨੂੰਮਾਨ ਜੀ ਦਾ ਮੰਦਿਰ ਵੀ ਸੀ, ਤੇ ਸਮਾਜ ਨੇ, ਹਿੰਦੂ ਸਮਾਜ ਨੇ ਇਹਦਾ ਜਿਹੜਾ ਉਹ ਲਿੱਤੀ ਸੀਗੀ ਕਿ ਵੀ ਅਸੀਂ ਇੱਥੇ ਬਣਾਉਣਾ ਹੈ, ਤੇ ਸਮੂਹਿਕ ਪ੍ਰਯਾਸ ਸੀਗਾ। ਬਾਕੀ ਜਿਨ੍ਹਾਂ ਦੇ ਪਰਿਵਾਰ ਹੈ ਉਹ ਸਭ ਲੋਕ ਆਉਂਦੇ ਹੀ ਹੈ, ਸਭ ਲੋਕ ਆਉਂਦੇ। ਔਰ ਇੱਕ ਹੋਰ ਤੁਹਾਨੂੰ ਨਾਲ ਮੈਂ ਗੱਲ ਸ਼ੇਅਰ ਕਰਾਂ, ਅੰਮ੍ਰਿਤਸਰ ਦਾ ਕੋਈ ਵੀ ਹਿੰਦੂ ਪਰਿਵਾਰ ਐਸਾ ਨਹੀਂ ਹੈ ਉਸ ਵੇਲੇ ਦਾ ਜਿਸ ਦੇ ਪਰਿਵਾਰ ਦਾ ਤਨ ਮਨ ਤੇ ਧਨ ਨਾ ਲੱਗਾ ਹੋਵੇ ਇੱਥੇ। ਸਭ ਦਾ ਲੱਗਾ ਹੈ, ਭਾਵੇਂ ਕਿਸੇ ਦਾ ਇੱਕ ਪੈਸਾ ਲੱਗਾ ਹੈ, ਭਾਵੇਂ ਕਿਸੇ ਦਾ ਲੱਖ ਰੁਪਏ ਲੱਗਿਆ ਉਸ ਜ਼ਮਾਨੇ ਤੇ। ਇਸ ਕਰਕੇ ਸਭ ਲੋਕ ਭਾਵਨਾ ਨਾਲ ਜੁੜੇ।
ਪਰ ਸੁਣਨ ਦੇ ਵਿੱਚ ਇਹ ਵੀ ਆਉਂਦਾ ਕਿ ਜਦੋਂ ਇੱਥੇ ਸਥਾਪਨਾ ਦਿਵਸ ਹੁੰਦੀ ਹੈ, ਸਥਾਪਨਾ ਦਿਵਸ ਦੇ ਮੌਕੇ ਤੇ ਘਰਾਂ ਦੇ ਵਿੱਚੋਂ ਜਿਸ ਤਰ੍ਹਾਂ ਕਿ ਕੱਚੀ ਲੱਸੀ ਜਾਂ ਦੁੱਧ ਲੈ ਕੇ ਆਉਂਦੇ ਨੇ ਤੇ ਖੁਦ ਜਿਹੜਾ ਇਸ਼ਨਾਨ ਕਰਵਾਇਆ ਜਾਂਦਾ ਸੰਗਤ ਵੱਲੋਂ।
ਹਾਂ, ਉਹਦੇ ਵਿੱਚ ਐਸਾ ਹੈ ਕਿ ਉਸ ਦਿਨ ਵੈਸੇ ਤਾਂ ਸਾਡੇ ਇੱਥੇ ਹਰ ਇਕਾਦਸ਼ੀ 'ਤੇ ਹੁੰਦਾ, ਲੇਕਿਨ ਉਹ ਕਪਾਟ ਬੰਦ ਕਰਕੇ ਇਸ਼ਨਾਨ ਹੁੰਦਾ। ਜਦੋਂ ਪਾਟ ਉਤਸਵ ਹੁੰਦਾ ਹੈ, ਜਿਹੜਾ ਸਥਾਪਨਾ ਦਿਵਸ ਹੁੰਦਾ, ਉਸ ਦਿਨ ਪਬਲਿਕ ਆਪਣੇ ਘਰੋਂ ਦੁੱਧ ਲੈ ਕੇ ਆਉਂਦੀ ਹੈ ਔਰ ਸਾਹਮਣੇ ਭਗਤਾਂ ਦੇ ਸਾਹਮਣੇ ਠਾਕੁਰ ਜੀ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ ਦੁੱਧ ਦੇ ਨਾਲ। ਔਰ ਉਹ ਦੁੱਧ ਦੇ ਵਿੱਚ ਐਸਾ ਹੈ ਕਿ ਉਹ ਦੁੱਧ ਜਿਸ ਲਈ ਉਹ ਇਸ਼ਨਾਨ ਹੋ ਕਰਕੇ ਸਾਰਾ ਉੱਧਰ ਪਤੀਲਿਆਂ ਦੇ ਵਿੱਚ ਹੌਦ ਦੇ ਵਿੱਚ ਜਾਂਦਾ, ਉਹ ਦੁੱਧ ਨੂੰ ਲੋਕ ਘਰਾਂ 'ਚ ਲੈ ਕੇ ਜਾਂਦੇ, ਫਿਰ ਉਹ ਛਿੜਕਾਓ ਕਰਦੇ। ਐਸੀ ਮਾਨਿਅਤਾ ਹੈ ਕਿ ਉਹ ਠਾਕੁਰ ਜੀ ਦਾ ਹੈ ਔਰ ਉਹ ਠਾਕੁਰ ਜੀ ਦਾ ਜਿਹੜਾ ਉਹ ਦੁੱਧ ਦਾ ਛਿੜਕਾਓ ਹੈ, ਉਹ ਆਪਣੇ ਘਰ ਦੇ ਵਿੱਚ ਜਿੱਥੇ ਕਰਦੇ ਨੇ ਉੱਥੋਂ ਨੈਗੇਟਿਵਿਟੀ ਭੱਜ ਜਾਂਦੀ ਹੈ, ਪੋਜ਼ੀਟਿਵਿਟੀ ਆ ਜਾਂਦੀ ਹੈ ਔਰ ਉਹਦੇ ਨਾਲ ਜਿਹੜਾ ਹੈ ਬਰਕਤ ਵੀ ਪੈ ਜਾਂਦੀ ਹੈ।
ਤੇ ਬਰਕਤ ਦਾ ਅੱਗੇ ਪਹਿਲੇ ਕਹਿ ਦਿੰਦੇ ਸੀ ਜੀ ਬਰਕਤ ਪੈ ਗਈ ਜੀ, ਉਹ ਬਰਕਤ ਦਾ ਕੰਮ ਹੀ ਸੀ ਕਿ ਨੈਗੇਟਿਵਿਟੀ ਦੂਰ ਹੋ ਗਈ ਤੇ ਪੋਜ਼ਿਟਿਵਿਟੀ ਆ ਗਈ ਤੇ ਬਰਕਤ ਆਪੇ ਪੈ ਗਈ। ਤੇ ਇਸ ਕਰਕੇ ਜਿਹੜਾ ਉਸ ਦਾ ਇੱਕ ਬਹੁਤ, ਕਿਉਂਕਿ ਠਾਕੁਰ ਜੀ ਦੇ ਅੰਗ ਨਾਲ ਲੱਗਿਆ ਹੁੰਦਾ ਔਰ ਠਾਕੁਰ ਜੀ ਜਿਸ ਵਸਤਰ ਦੇ ਵਿੱਚ ਹੁੰਦੇ ਨੇ, ਉਸ ਵਸਤਰ ਦੀ ਜਿਹੜੀ ਚਿੰਦੀ ਹੈ ਉਹ ਵੀ ਲੋਕ ਸੰਭਾਲ ਕੇ ਰੱਖਦੇ ਖਜ਼ਾਨੇ 'ਚ, ਕਿਉਂਕਿ ਭਗਵਾਨ ਲਕਸ਼ਮੀ ਨਾਰਾਇਣ ਹੈ, ਸਾਰੀ ਦੁਨੀਆ ਦਾ ਕਾਇਨਾਤ ਇਹਨਾਂ ਨੇ ਹੀ ਚਲਾਉਣੀ, ਤੋ ਇਸ ਕਰਕੇ ਇਸ ਦਾ ਹੈ ਸਾਡੇ ਇੱਥੇ ਰਿਵਾਜ ਹੈ।
ਫਿਰ ਉਸ ਦਿਨ ਹੋਰ ਵੀ ਪ੍ਰੋਗਰਾਮ ਦਾ ਵੇਰਵਾ ਕੀ ਹੈ?
ਹੁਣ ਉਸ ਤੋਂ ਬਾਅਦ ਜਿਹੜਾ ਜਿਹੜੇ ਠਾਕੁਰ ਜੀ ਦਾ ਇਸ਼ਨਾਨ ਹੋ ਜਾਂਦਾ ਹੈ, ਉਸ ਤੋਂ ਬਾਅਦ ਠਾਕੁਰ ਜੀ ਨੂੰ ਸ਼ਿੰਗਾਰ ਕਰਾਇਆ ਜਾਂਦਾ ਵਿਸ਼ੇਸ਼, ਔਰ ਉਸ ਦਿਨ ਪੂਰੇ ਜਿਹੜੇ ਠਾਕੁਰ ਜੀ ਦੇ ਜੇਵਰ ਹੈ, ਮੁਕਟ ਹੈ, ਸਭ ਸੋਨੇ ਦੇ ਮੁਕਟ ਹੈ, ਸੋਨੇ ਦੇ, ਉਹ ਸਭ ਠਾਕੁਰ ਜੀ ਨੂੰ ਪਹਿਨਾਏ ਜਾਂਦੇ ਨੇ। ਠਾਕੁਰ ਜੀ ਦੀ ਵੀ ਪੂਰੀ ਡਰੈਸ ਸਭ ਨਵੇਂ ਹੁੰਦੇ ਨੇ। ਉਸ ਦਿਨ ਪੰਡਤ ਵੀ ਸਾਰੇ ਨਵੇਂ ਡਰੈਸ ਸਾਰੇ ਹੁੰਦੇ ਨੇ, ਔਰ ਉਹ ਸਾਰਾ ਜਿਹੜਾ ਹੈ ਪੂਰਾ ਸ਼ਿੰਗਾਰ, ਵਿਸ਼ੇਸ਼ ਸ਼ਿੰਗਾਰ ਉਹਨੂੰ ਕਹਿੰਦੇ, ਔਰ ਵਿਸ਼ੇਸ਼ ਸ਼ਿੰਗਾਰ ਆਰਤੀ ਹੁੰਦੀ ਹੈ, ਵਿਸ਼ੇਸ਼ ਸ਼ਿੰਗਾਰ ਦੇ ਦਰਸ਼ਨ ਹੁੰਦੇ ਨੇ। ਔਰ ਸਵੇਰੇ ਵੀ, ਸਵੇਰ ਤੋਂ ਹੀ ਫਿਰ ਠਾਕੁਰ ਜੀ ਦਾ ਗੁਣਗਾਨ ਸ਼ੁਰੂ ਹੋ ਜਾਂਦਾ ਹੈ। ਪਬਲਿਕ ਆਉਂਦੀ ਹੈ, ਦਰਸ਼ਨ ਕਰਦੀ ਹੈ, ਸਭ ਕਰਦੀ ਹੈ। ਫਿਰ ਉਸ ਦਿਨ ਇੱਕ ਜਿਹੜਾ ਅਸੀਂ ਵਿਸ਼ੇਸ਼ ਕਾਰਜਕ੍ਰਮ ਜਿਹੜਾ ਲਗਭਗ ਅਸੀਂ 10 ਸਾਲ ਤੋਂ ਸ਼ੁਰੂ ਕੀਤਾ, ਕਿਉਂਕਿ ਅਸੀਂ ਕਿ ਵੀ ਗੰਗਾ ਦਸ਼ਮੀ ਹੈ, ਕਿਉਂਕਿ ਗੰਗਾ ਦਸ਼ਮੀ 'ਚ ਬਹੁਤ ਵੱਡਾ ਇੱਕ ਉਤਸਵ ਹਰਿਦੁਆਰ ਵੀ ਹੁੰਦਾ ਹੈ, ਕਿਉਂਕਿ ਇਹ ਵੀ ਹੁਣ ਤੀਰਥ ਬਣ ਚੁੱਕਿਆ। ਤੀਰਥ ਹੁੰਦਾ ਜਿੱਥੇ ਹਰ ਤਰ੍ਹਾਂ ਦੇ ਮੰਦਿਰ ਹੋਣ ਔਰ ਸਭ ਪੂਜਾ ਪਾਠ ਕਿਤੇ ਨਾ ਕਿਤੇ ਚੱਲਦਾ ਰਹੇ, ਉਹ ਤੀਰਥ ਹੁੰਦਾ ਹੈ। ਕੋਈ ਗਲੀ 'ਚ ਇੱਕ ਮੰਦਿਰ ਹੈ, ਉਹ ਮੰਦਿਰ ਹੈ, ਬੰਦ ਹੋ ਗਿਆ, ਕੁਛ ਨਹੀਂ ਹੈ। ਲੇਕਿਨ ਇੱਥੇ ਜਿਹੜਾ ਹੈ ਪੂਰੇ ਪਰਿਸਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਠਾਕੁਰ ਜੀ ਦਾ, ਜਿਸ ਤਰ੍ਹਾਂ ਪੰਜ ਇੱਥੇ ਤਰ੍ਹਾਂ ਦੀ ਪੂਜਾ ਪੱਧਤੀਆਂ ਹੈ, ਮਾਤਾ ਦਾ ਮੰਦਿਰ ਹੈ, ਸ਼ਾਕਤ ਹੈ, ਰਾਮਾਨੁਜੀ ਹੈ, ਸ਼ੈਵ ਹੈ, ਹੈ ਜੀ, ਪੁਸ਼ਟੀ ਮਾਰਗ ਹੈ, ਇਸ ਤਰ੍ਹਾਂ ਦੇ ਸਭ ਸਾਡੇ ਇੱਥੇ ਵਿਦਿਆਮਾਨ ਹੈ। ਅਤੇ ਉਸ ਜਿਹੜਾ ਹੈ ਕਿ ਵੀ ਗੰਗਾ ਦਸ਼ਮੀ ਨੂੰ ਜਿਹੜਾ ਹੈ ਉੱਥੇ ਬਹੁਤ ਵੱਡਾ ਮੇਲਾ ਲੱਗਦਾ ਹੈ ਔਰ ਉਹਦਾ ਆਰਤੀ ਵੀ ਹੁੰਦੀ ਹੈ ਅਤੇ ਲੋਕ ਆਪਣੇ ਹੱਥਾਂ ਜਿਸ ਤਰ੍ਹਾਂ ਦੀਪ ਲੈ ਕੇ ਜਾਂਦੇ, ਫਿਰ ਅਸੀਂ ਉਹ ਸਾਨੂੰ ਪ੍ਰੇਰਨਾ ਤਾਂ ਠਾਕੁਰ ਜੀ ਦੇਣ ਵਾਲੇ। ਔਰ ਉਸ ਦਿਨ ਲਗਭਗ 40-50 ਹਜ਼ਾਰ ਲੋਕ ਹੁੰਦੇ, ਉੱਥੇ ਖਲੋਣ ਦੀ ਜਗ੍ਹਾ ਨਹੀਂ ਹੁੰਦੀ, ਸਾਨੂੰ ਵੀ ਪਤਾ ਨਹੀਂ ਹੁੰਦਾ ਸੀ ਕਿੱਥੇ ਹੈਗੇ। ਅਤੇ ਉਹ ਸਭ ਦੀਪਕ ਲੈ ਕੇ ਅਤੇ ਜਗਾ ਕਰਕੇ ਠਾਕੁਰ ਜੀ ਦੀ ਆਰਤੀ ਹੁੰਦੀ ਹੈ। ਪਹਿਲੇ ਆਰਤੀ ਠਾਕੁਰ ਜੀ ਦੀ ਹੁੰਦੀ ਹੈ, ਫਿਰ ਗੰਗਾ ਜੀ ਦੀ ਆਰਤੀ ਹੁੰਦੀ ਹੈ। ਗੰਗਾ ਦਸ਼ਮੀ ਹੈ, ਫਿਰ ਗੰਗਾ ਜੀ ਦੀ ਸਾਰੇ ਆਰਤੀ ਕਰਦੇ। ਔਰ ਉਸ ਦਿਨ ਪੰਜਾਬ ਪੁਲਿਸ ਦਾ ਬੈਂਡ ਸਪੈਸ਼ਲੀ ਆਉਂਦਾ ਇੱਥੇ ਆਪਣੀ ਸ਼ਰਧਾ ਜਿਹੜੀ ਹੈ ਦਿਖਾਉਣ ਵਾਸਤੇ। ਇਹ ਪਰਿਪਾਟੀ।
ਪ੍ਰਸ਼ਾਸਨ ਨੂੰ ਲੈ ਕੇ ਤੁਹਾਡੇ ਇਸ ਤੇ ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਐਸੇ ਜੀ, ਇੱਕ ਤਾਂ ਸਾਡੀ ਇੰਟਰਨਲ ਸਿਕਿਉਰਿਟੀ ਹੈ, ਸਾਡੇ ਗਾਰਡ ਨੇ, ਉਹ ਵਿਚਾਰੇ ਬਹੁਤ ਆਪਣੀ ਡਿਊਟੀ ਕਰਦੇ ਨੇ, 24 ਘੰਟੇ ਚਾਰੋਂ ਪਾਸੇ ਧਿਆਨ ਰੱਖਦੇ। ਪ੍ਰਸ਼ਾਸਨ ਵੀ ਸਾਡੇ ਨਾਲ ਕਾਫੀ ਸਹਿਯੋਗ ਕਰਦਾ ਔਰ ਉਹਨਾਂ ਨੂੰ ਅਸੀਂ ਚਿੱਠੀ ਵੀ ਦਿੰਦੇ ਹਾਂ, ਹਰ ਫੰਕਸ਼ਨ 'ਤੇ ਵੀ ਦਿੰਦੇ ਹਾਂ, ਔਰ ਉਹਨਾਂ ਨੇ ਵੀ ਹੁਣ ਐਕਸਟਰਾ ਫੋਰਸ ਲਗਾਉਂਦੇ ਆ ਕਿ ਪਬਲਿਕ ਇੰਨੀ ਆਉਣੀ ਹੈ, ਸਭ ਹੈ। ਬਾਕੀ ਤਾਂ ਠਾਕੁਰ ਜੀ ਦਾ ਹੀ ਓਟ ਆਸਰਾ ਹੁੰਦਾ।
ਠੀਕ।
ਜਿਸ ਤਰ੍ਹਾਂ ਸੰਗਤ ਤੁਹਾਨੂੰ ਦੇਖ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਐਸਾ ਹੈ ਕਿ ਸਾਡਾ ਸੰਗਤ ਤੁਹਾਡੇ ਮਾਧਿਅਮ ਦੇ ਨਾਲ ਪਹਿਲੇ ਤਾਂ ਮੈਂ ਉਹਨਾਂ ਨੂੰ ਨਿਵੇਦਨ ਕਰਾਂਗਾ ਕਿ 30 ਤਰੀਕ ਨੂੰ ਜ਼ਰੂਰ ਇੱਥੇ ਦਰਸ਼ਨ ਸਾਨੂੰ ਦੇਣ ਤੇ ਪ੍ਰਭੂ ਦੇ ਦਰਸ਼ਨ ਕਰਨ, ਕਿਉਂਕਿ ਉਸ ਦਿਨ ਬਹੁਤ ਭਾਗਾਂ ਵਾਲਾ ਦਿਨ ਹੁੰਦਾ ਹੈ ਔਰ ਠਾਕੁਰ ਜੀ ਦੀ ਜਿਹੜੀ ਪੂਜਾ ਅਰਚਨਾ ਕਰਕੇ ਜਿਹੜਾ ਹੈ ਉਹ ਪੁੰਨ ਦੇ ਭਾਗੀ ਬਣਨ, ਸਪਰਿਵਾਰ ਆਉਣ। ਔਰ ਵਿਸ਼ੇਸ਼ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਲਿਆਉਣ, ਕਿਉਂਕਿ ਜੇ ਬੱਚਿਆਂ ਨੂੰ ਸੰਸਕ੍ਰਿਤੀ ਦਾ ਪਹਿਚਾਨ ਨਹੀਂ ਕਰਾਈ ਤੇ ਫਿਰ ਸਮੱਸਿਆ ਹੀ ਸਮੱਸਿਆ ਹੈ। ਜਦੋਂ ਸੰਸਕਾਰ ਅਸੀਂ ਦਿੰਦੇ ਨਹੀਂ, ਅਸੀਂ ਬੱਚਿਆਂ ਦੀ ਉੱਚ ਸਿੱਖਿਆ ਦਾ ਬਈ ਵਧੀਆ ਸਕੂਲ 'ਚ ਤਾਂ ਪਾਉਂਦੇ ਹਾਂ, ਲੇਕਿਨ ਉਹਨੂੰ ਆਪਣੀ ਸੰਸਕ੍ਰਿਤੀ ਉਹ ਸਕੂਲ ਦੇ ਰਿਹਾ ਕਿ ਨਹੀਂ ਦੇ ਰਿਹਾ, ਇਹਦੀ ਚਿੰਤਾ ਨਹੀਂ ਕਰਦੇ, ਤੇ ਫਿਰ ਉਹ ਸਮੱਸਿਆ ਆਉਂਦੀ ਹੈ। ਤੇ ਫਿਰ ਇਸ ਕਰਕੇ ਮੈਂ ਕਹਾਂਗਾ, ਫਿਰ ਨਿਵੇਦਨ ਹੱਥ ਜੋੜ ਕੇ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣ, ਤਾਂ ਕਿ ਉਹ ਇਸ ਕਾਰਜਕ੍ਰਮਾਂ ਦੇ ਵਿੱਚ ਦੇਖ ਕੇ ਵੀ ਬੱਚਿਆਂ ਦੇ ਮਨ ਨੂੰ ਜਿਹੜਾ ਹੈ ਇੱਕ ਪ੍ਰਭਾਵ।
ਜਿਹੜਾ ਕਿ ਸੰਗਤ ਵਾਸਤੇ ਟਾਈਮ ਟੇਬਲ ਕੀ ਹੋਏਗਾ ਮੰਦਿਰ ਦਾ?
ਹਾਂਜੀ, ਮੰਦਰ ਦਾ ਟਾਈਮ ਟੇਬਲ ਜਿਹੜਾ ਹੈ ਜੀ, ਟਾਈਮ ਟੇਬਲ ਉਸੇ ਰਹਿੰਦਾ, 1:15 ਵਜੇ ਮੰਦਰ ਬੰਦ ਹੁੰਦਾ ਹੈ ਦੁਪਹਿਰੇ, ਫਿਰ 3 ਵਜੇ ਖੁੱਲ੍ਹ ਜਾਂਦਾ ਹੈ, 5 ਵਜੇ ਤੋਂ ਕਾਰਜਕ੍ਰਮ ਸ਼ੁਰੂ ਹੋ ਜਾਂਦੇ। ਇਹ ਜਿਹੜੀ ਹੈ ਆਰਤੀ 6:30 ਹੋਏਗੀ ਪਹਿਲੇ ਠਾਕੁਰ ਜੀ ਦੀ, ਫਿਰ ਉਸ ਤੋਂ ਬਾਅਦ 7:15 ਵਜੇ ਆਰਤੀ ਜਿਹੜੀ ਹੈ ਉਹ ਗੰਗਾ ਜੀ ਦੀ ਹੋਏਗੀ। ਔਰ ਲੰਗਰ ਦਾ ਪੂਰਾ ਪ੍ਰਬੰਧ ਹੁੰਦਾ ਹੈ ਸਵੇਰੇ 10 ਤੋਂ ਲੈ ਕੇ ਰਾਤ 10 ਵਜੇ ਤੱਕ, ਉਸ ਦਿਨ ਤੋਂ 12-1 ਵਜੇ ਤੱਕ ਵੀ ਚੱਲੇਗਾ। ਲੰਗਰ ਦਾ ਪੂਰਾ ਠਾਕੁਰ ਜੀ ਦਾ ਭੰਡਾਰਾ ਹੈ ਪੂਰਾ। ਸਾਡਾ ਰੋਜ਼ ਪ੍ਰਭੂ ਦੀ ਕਿਰਪਾ ਨਾਲ 8-10 ਹਜ਼ਾਰ ਵਿਅਕਤੀ ਜੋ ਰੋਜ਼ ਪ੍ਰਸਾਦ ਪਾ ਕੇ ਜਾਂਦੇ ਨੇ ਔਰ ਸਾਰੇ ਆਉਣ ਸਪਰਿਵਾਰ ਔਰ ਠਾਕੁਰ ਜੀ ਦਾ ਦਰਸ਼ਨ ਵੀ ਕਰਨ ਤੇ ਠਾਕੁਰ ਜੀ ਦਾ ਪ੍ਰਸਾਦ ਵੀ ਪਾਉਣ।
ਓਕੇ, ਧੰਨਵਾਦ।
Thank you ਜੀ।
ਇਹ ਸੀ ਸ਼੍ਰੀ ਦੁਰਗਿਆਣਾ ਤੀਰਥ ਅੰਮ੍ਰਿਤਸਰ ਮੰਦਿਰ ਦੇ ਮਹਾਸਚਿਵ ਅਰੁਣ ਖੰਨਾ ਜੀ, ਜਿਨ੍ਹਾਂ ਨੇ ਕਿ ਸਾਨੂੰ ਜਾਣਕਾਰੀ ਦਿੱਤੀ ਹੈ ਸਥਾਪਨਾ ਦਿਵਸ ਦੀ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।